ਸਾਡੇ ਰਿਟਾਇਰਡ ਇਨਸਪੈਕਟਰ ਸਰਦਾਰ ਸੁਖਰਿੰਦਰ ਸਿੰਘ ਦਾਵਾ 1 ਰੋਪਾ ਨੂੰ ਮੀਠਾ ਰੋ ਰਹੇ ਦੇ ਸੀ ਉਹਨਾਂ ਬਾਰੇ ਪਤਾ ਲੱਗਾ ਵੀ ਗੋਲੀ ਲੱਗਨ ਨਾਲ ਮੌਤ ਹੋ ਗਈ ਹੈ ਅਸੀਂ ਮੌਕੇ ਤੇ ਪਹੁੰਚੇ ਐਸਐਸਓ ਸਾਹਿਬ ਵੀ ਆਏ ਨੇ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਕਾਰਨ ਕਿੰਨਾ ਹਾਲਾਤਾਂ ਚ ਮੌਤ ਹੋਈ ਹੈ ਕਿੰਨੀਆਂ ਗੋਲੀਆਂ ਚੱਲੀਆਂ ਸਾਰੀਆਂ ਉਹ ਸਾਡੀ ਫੋਰੈਂਸਿਕ ਟੀਮ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਅੰਦਰ ਤੇ ਪੋਸਟਮਾਰਟਮ ਕਰਾਉਣ ਉਹ ਤੋਂ ਪਤਾ ਲੱਗੂਗਾ ਵੀ ਕਿੰਨੀਆਂ ਲੱਗੀਆਂ ਗੋਲੀਆਂ ਲੱਗੀਆਂ ਕਿੱਥੇ ਸਮਾਂ ਕਿੰਨੇ ਵਜੇ ਸੀ ਸਮਾਂ ਦਾ 11:00 ਵਜੇ ਅੱਜ ਸਵੇਰ ਦਾ ਸੀ ਤੇ ਫੇਸ ਤੇ ਗੋਲੀ ਲੱਗੀ ਘਰ ਵਿੱਚ ਕੋਣ ਕੋਣੇ ਹੋ ਗਏ ਘਰ ਚੋਂ ਨੇ ਪਰਿਵਾਰਕ ਮੈਂਬਰ ਆਇਆ ਸੀ ਉਹਨਾਂ ਦਾ ਬੇਟਾ ਸੀ ਵਾਈਫ ਆ ਗਿਆ ਸੀ ਕੋਈ ਕਿਹਾ ਜਾਂਦਾ ਉਹਨਾਂ ਦੇ ਕੋਲ ਸੀ ਵੀ ਇਹ ਤਾਂ ਪੀਐਸ ਵੀ ਚੱਲਦਾ ਪਿਆ ਸੀ ਕੋਈ ਟੈਨਸ਼ਨ ਨਹੀਂ ਕਿਸਮ ਬਾਰੇ ਤਾਂ ਚਲੋ ਤਕਰੀਬਨ ਬਹੁਤ ਸਾਰੇ ਅਫਸਰਾਂ ਦੇ ਚੱਲਦੇ ਰਹਿੰਦੇ ਆ ਉਹ ਜਿਹੜੀ ਗੱਲ ਦੀਆਂ ਵੀ ਬੜੇ ਦਲੇਰ ਅਫਸਰ ਸੀ ਜਾਂਬਾ ਅਫਸਰ ਸੀ ਬੜਾ ਨਾਮ ਸੀ ਉਹਨਾਂ ਦਾ ਬੜਾ ਡਿਪਾਰਟਮੈਂਟ ਲਈ ਕੰਮ ਕੀਤਾ ਨਾ ਸਰਕਾਰੀ ਕੰਮ ਵਿੱਚ ਨਹੀਂ ਜਾਏ ਕਿ ਆਪਣੇ ਨਿੱਜੀ ਦੁਆਰਾ ਇਹ ਜੀ ਅਸੀਂ ਪੜਤਾਲ ਕਰ ਰਹੇ ਆ ਕਿਉਂਕਿ ਉਹਨਾਂ ਦੇ ਵੈਪਨ ਸਰਕਾਰੀ ਵੀ ਹੈਗੇ ਸੀ ਉਹਨਾਂ ਕੋਲ ਆਪਣੇ ਨਿੱਜੀ ਵੀ ਹੈਗੇ ਸੀ ਅਸੀਂ ਵੈਰੀਫਾਈ ਕਰ ਰਹੇ ਹਾਂ ਇਸ ਵੈਪਨ ਨਾਲ ਕਿੰਨੇ ਗੋਲਡਾ ਵੀ ਪੰਜਾਬ ਪੁਲਿਸ ਸੇਵਾਵਾਂ ਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਉਸ ਪਰੰਥੀ ਦਾ ਜਿਹੜੇ ਅੰਗ ਤੇ ਲੱਗੀ ਹੈ ਜੀ ਤੇਸ ਤੇ ਲੱਗੀ ਜੀ ਉਹਨਾਂ ਦਾ ਬੇਟਾ ਵੀ ਸੇਵਾਵਾਂ ਹਾਂਜੀ ਬੇਟਾ ਇਨਸਪੈਕਟਰ ਹੈ ਪੰਜਾਬ ਪੁਲਿਸ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਾਰਨ ਗਾਜੋ ਪਰਿਵਾਰ ਸਦਮੇ 'ਚ ਹੈ ਜੀ ਅਜੇ ਥੋੜੇ ਰਿਸ਼ਤੇਦਾਰ ਵੀ ਆਏ ਨੇ ਤੁਹਾਨੂੰ ਪਤਾ ਕੋਈ ਇੱਕ ਪਰਿਵਾਰ ਦੇ ਮੁਖੀ ਦੀ ਮੌਤ ਹੋਏ ਤੇ ਪਰਿਵਾਰ ਸਦਮੇ 'ਚ ਹੁੰਦਾ ਹੈ ਬੇਟੇ ਨਾਲ ਗੱਲਬਾਤ ਉਸ ਤੋਂ ਬਾਅਦ ਕਰਦੇ ਨੇ ਪੋਸਟਮਾਰਡਮ ਕਰਵਾ ਰਹੇ ਨੇ ਠੀਕ ਹੈ ਫੋਰਸ ਕਿੰਨਾ ਘਟਾ ਪਿਆ ਤੁਸੀਂ ਕਈ ਕੇਸਾਂ ਦੇ ਵਿੱਚ ਹੈ ਜੀ ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਕਿ ਇਹ ਸਭ ਹੁੰਦੇ ਨੇ ਲੱਗੋ ਚੰਗੇ ਬੰਦੇ ਦੇ ਜਾਣ ਨਾਲ ਸਮਾਜ ਨੂੰ ਵੀ ਘਾਟਾ ਪੈਂਦਾ ਵਾ ਤੇ ਡਿਪਾਰਟਮੈਂਟਨ ਤੱਕ ਦਲੇਰ ਤੇ ਜਾਂਬਾਜ ਅਫਸਰ ਚੱਲ ਜੇ ਤੇ ਪੁਲਿਸ ਮਹਿਕਮੇ ਨੂੰ ਘਾਟਾ ਪੈਂਦਾ ਕਿਉਂਕਿ ਭਾਵੇਂ ਰਿਟਾਇਰ ਹੋ ਗਏ ਸੀ ਤੋਂ ਉਹਨਾਂ ਦੇ ਤਜਰਬੇ ਦੀਆਂ ਉਹਨਾਂ ਦੇ ਸਲਾਹਾਂ ਦਾ ਅਸੀਂ ਹੁਣ ਵੀ ਫਾਇਦਾ ਉਠਾਉਂਦੇ ਸੀ ਕੋਈ ਮੁਸ਼ਕਲ ਕੇਸ ਕੋ ਹੱਲ ਕਰਨਾ ਉਹਨਾਂ ਦੇ ਤਜਰਬੇ ਦਾ ਫਾਇਦਾ ਲੈਂਦੇ ਉਹਨਾਂ ਨਾਲ ਗੱਲਬਾਤ ਕਰਦੇ ਰਹ ਕੰਨੀ ਬੀਬੀ ਜੇ ਮਨਾ ਕੀਤੀ ਹੁੰਦੀ ਹੈ ਹਾਂ ਰੁਕ ਜਾ ਦੋ ਮਿੰਟ ਜਿੰਨੇ ਸਟੋਰ ਚਾਹੀਦੇ ਕਰ ਲਏ ਆ